ਹੁਣ ਸਾਹਿਬ ਨੂੰ ਬੇਨਤੀ ਕਰਾਂਗਾ ਮੀਡੀਆ ਨੂੰ
ਪਹਿਲਾਂ ਸਾਈਡ ਯਾਰ।
ਸ਼ਾਂਤੀ, ਸ਼ਾਂਤੀ।
ਆਈ ਜਾਣੀ ਆਵਾਜ਼? ਆਈ ਨਹੀਂ, ਆਈ।
ਬਾਬਾ ਜਾ ਕੇ
ਕਰੀਏ ਸ਼ੁਰੂ ਜੀ?
ਹਾਂਜੀ ਸਰ। ਤੁਹਾਡਾ ਵੀਰੇ welcome ਕਰਦੇ ਹਾਂ ਪ੍ਰੈਸ ਬਠਿੰਡਾ ਦੇ।
ਨਹੀਂ ਨਹੀਂ ਨਹੀਂ, thank you.
ਇਹ ਸਾਡੇ ਪ੍ਰਧਾਨ ਜੀ ਹੈਗੇ ਆ।
ਕੀ ਹਾਲ ਹੈ? ਠੀਕ ਠਾਕ ਹੈ ਜੀ? ਬਤੌਰ ਦੇ ਦਿਆ। ਹਾਂ ਹਾਂ, ਗੱਲ ਵੀ ਸੀ।
ਇਹ ਵਿਜੇ ਵਰਮਾ ਜੀ ਨੇ।
ਕੀ ਹਾਲ ਹੈ? ਠੀਕ ਠਾਕ।
ਪੰਜਾਬ।
ਹੌਲੀ ਹੌਲੀ ਸਾਨੂੰ ਮੁਲਾਕਾਤ ਹੋ ਜਾਏਗੀ। ਬਹੁਤ ਹੀ ਸਤਿਕਾਰਯੋਗ ਸਾਡੇ ਡੀਪੀਆਰਓ ਸਾਹਿਬ ਤੇ ਸਾਰੀ ਜਿਹੜੀ ਪ੍ਰੈਸ ਬਠਿੰਡੇ ਦੀ, ਜਿਹੜੇ ਸਾਡੇ ਭਰਾ ਇਲੈਕਟ੍ਰੋਨਿਕ ਮੀਡੀਆ ਕਿ ਪ੍ਰੈਸ ਮੀਡੀਆ, ਦੂਜਾ ਵੀ ਪ੍ਰਿੰਟ ਮੀਡੀਆ ਵੀ ਹੈ, ਚਲੋ ਪ੍ਰਿੰਟ ਮੀਡੀਆ ਤੇ ਜਿਹੜਾ ਸਾਡਾ ਇਹ ਇਲੈਕਟ੍ਰੋਨਿਕ ਮੀਡੀਆ ਦੇ ਇਕੱਠੇ ਹੋਏ ਹੋ, ਤੁਹਾਨੂੰ ਸਾਰਿਆਂ ਦਾ ਜ਼ਿਲ੍ਹਾ ਪ੍ਰਸ਼ਾਸਨ ਨੂੰ ਜੀ ਆਇਆਂ ਆਖਦੇ ਹਾਂ।
ਬਠਿੰਡਾ ਦੇ ਨਵੇਂ ਡੀਸੀ। ਸਾਰੇ।
ਬੜੀ ਖੁਸ਼ੀ ਹੋਈ, ਅੱਜ ਮੇਰਾ ਪਹਿਲਾ ਦਿਨ ਹੈ, ਪਹਿਲੇ ਦਿਨ ਹੀ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਜੋ ਵੀ ਤੁਸੀਂ ਸਾਡੇ ਕੋਲ ਆਪਣੀਆਂ ਸਮੱਸਿਆਵਾਂ, ਸਾਡੇ ਤੋਂ ਤੁਸੀਂ ਕੀ ਐਕਸਪੈਕਟ ਕਰਦੇ ਹੋ, ਉਹ ਲੈ ਕੇ ਸਾਡੇ ਕੋਲ ਆਓਗੇ ਤਾਂ ਅਸੀਂ ਪੂਰੇ ਤਹਿ ਦਿਲ ਨਾਲ ਇੱਕ ਜ਼ਿੰਮੇਵਾਰ ਇਨਸਾਨ ਹੋਣ ਦੇ ਨਾਤੇ ਤੁਹਾਡੀਆਂ ਸਾਰੀਆਂ ਜਿਹੜੀਆਂ ਵੀ ਸਾਡਾ ਐਕਸਪੈਕਟੇਸ਼ਨ ਹੈ, ਉਹ ਪੂਰੀਆਂ ਕਰਾਂਗੇ। ਕਿਉਂਕਿ ਜਿਹੜਾ ਇੱਕ ਅਫਸਰ ਹੁੰਦਾ ਜਾਂ ਜ਼ਿਲ੍ਹੇ ਦਾ ਮੁਖੀ ਜਾਂ ਡੀਸੀ ਕਹਿੰਦੇ ਆ ਜਿਹਨੂੰ, ਜਦ ਤੱਕ ਤੁਹਾਡੇ ਕੋਲੋਂ ਸਾਨੂੰ ਫੀਡਬੈਕ ਨਹੀਂ ਆਊਗੀ, ਸਾਨੂੰ ਤੁਸੀਂ ਸ਼ਹਿਰ ਦੇ ਬਾਰੇ, ਜ਼ਿਲ੍ਹੇ ਦੇ ਬਾਰੇ ਇਨਫੋਰਮੇਸ਼ਨ ਨਹੀਂ ਦਿਓਗੇ, ਅਸੀਂ ਕੁਝ ਨਹੀਂ ਕਰ ਸਕਦੇ। ਕਿਉਂਕਿ ਤੁਸੀਂ ਇਸ ਜ਼ਿਲ੍ਹੇ ਦੇ ਬਾਸ਼ਿੰਦੇ ਹੋ, ਬਹੁਤ ਸਾਲਾਂ ਤੋਂ ਰਹਿ ਰਹੇ ਹੋ, ਜਿਹੜੀਆਂ ਮੁਸ਼ਕਲਾਂ, ਜਿਹੜੀਆਂ ਪ੍ਰੋਬਲਮ ਤੁਹਾਨੂੰ ਪਤਾ ਹੈਗੀਆਂ, ਉਹ ਸ਼ਾਇਦ ਮੈਨੂੰ ਨਹੀਂ ਪਤਾ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਇਹੀ ਰਿਕੁਐਸਟ ਕਰਾਂਗਾ ਕਿ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਲੱਗਦਾ ਹੈ ਵੀ ਕਿਤੇ ਸੁਧਾਰ ਹੋ ਸਕਦਾ ਹੈ, ਉਹ ਵੀ ਜ਼ਰੂਰ ਦੱਸੋ। ਅਸੀਂ ਤੁਹਾਡੇ ਅਹਿਸਾਨਮੰਦ ਹੋਵਾਂਗੇ ਵੀ ਸਾਨੂੰ ਤੁਸੀਂ ਸਾਡਾ ਆਇਨਾ ਦਿਖਾਇਆ, ਸ਼ੀਸ਼ਾ ਦਿਖਾਇਆ, ਦੱਸਿਆ ਵੀ ਸ਼ਹਿਰ ਦੀ ਇਹ ਤਕਲੀਫ ਹੈ, ਇਹ ਪ੍ਰੋਬਲਮ ਹੈ, ਤੇ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਜਲਦ ਤੋਂ ਜਲਦ ਉਹਨੂੰ ਹੱਲ ਕਰ ਸਕੀਏ। ਕਿ ਸਾਡੇ ਲੈਵਲ ਤੇ ਨਹੀਂ ਹੋਏਗਾ ਤਾਂ ਸਰਕਾਰ ਪੱਧਰ ਤੇ ਅਸੀਂ ਹੈੱਡ ਆਫਿਸ ਤੋਂ ਵੀ ਉਹਨਾਂ ਮਸਲਿਆਂ ਨੂੰ ਹੱਲ ਕਰਾਉਣ ਦੀ ਕੋਸ਼ਿਸ਼ ਕਰਾਂਗੇ।
ਤੇ ਬਿਨਾਂ ਕਿਸੇ ਹੈਜ਼ੀਟੇਸ਼ਨ ਤੋਂ ਅਸੀਂ ਹਾਜ਼ਰ ਹਾਂ। ਤੁਸੀਂ ਜਦੋਂ ਮਰਜ਼ੀ ਆ ਸਕਦੇ ਹੋ, ਜਦੋਂ ਮਰਜ਼ੀ ਮੈਨੂੰ ਫੋਨ ਕਰ ਸਕਦੇ ਹੋ। ਤੇ ਕਈ ਵਾਰ ਅਸੀਂ ਮੀਟਿੰਗ 'ਚ ਹੁੰਦੇ ਹਾਂ, ਫੋਨ ਨਹੀਂ ਚੱਕਿਆ ਜਾਂਦਾ, ਤਾਂ ਤੁਸੀਂ ਐਸ ਐਮ ਐਸ ਮੈਨੂੰ ਕਰ ਦਿਓ, ਤੁਹਾਨੂੰ ਸਾਰਿਆਂ ਦਾ ਜਵਾਬ ਦਿੱਤਾ ਜਾਏਗਾ। ਇਹ ਤੁਹਾਡੇ ਨਾਲ ਅਸੀਂ ਵਾਅਦਾ ਕਰਦੇ ਹਾਂ। ਕਈ ਵਾਰ ਹਰ ਮਸਲੇ ਦਾ ਹੱਲ ਇੱਕਦਮ ਨਹੀਂ ਹੁੰਦਾ, ਪਰ ਕੋਸ਼ਿਸ਼ ਜ਼ਰੂਰ ਕਰਾਂਗੇ ਜਿਹੜਾ ਹੋਣ ਵਾਲਾ ਹੋਇਆ ਉਹ ਤੁਰੰਤ ਕਰ ਦਈਏ, ਜਿਹੜਾ ਟਾਈਮ ਲੱਗਦਾ ਹੋਇਆ ਉਹ ਜਲਦ ਤੋਂ ਜਲਦ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਹਾਜ਼ਰ ਹਾਂ ਤੁਹਾਡੇ ਲਈ, ਤੁਸੀਂ ਜੋ ਵੀ ਮੇਰੇ ਤੋਂ ਸਵਾਲ ਪੁੱਛਣਾ ਚਾਹੇ ਪੁੱਛ ਸਕਦੇ ਹੋ। ਧੰਨਵਾਦ।
ਪਹਿਲਾਂ ਨੰਬਰ ਸ਼ੇਅਰ ਕਰ ਦਿਓ ਆਪਣਾ ਜੀ।
ਨੰਬਰ ਲਓ ਜੀ, nine eight one five six zero three seven three seven, ਅਠਾਨਵੇਂ ਇੱਕ ਸੌ ਛਪੰਜਾ ਜ਼ੀਰੋ ਸੈਂਤੀ ਸੈਂਤੀ।
ਡਿਪਟੀ ਕਮਿਸ਼ਨਰ ਸਾਹਿਬ, ਮੇਰਾ ਕੁਐਸਚਨ ਹੈ ਦੇ ਬੱਸ ਸਟੈਂਡ ਬਾਰੇ ਹੈ ਜੀ।
ਅੱਛਾ ਜੀ,
ਬੜੇ ਐਜੀਟੇਸ਼ਨ ਵੀ ਕਰ ਰਿਹਾ ਹੈ ਵੀ ਬੱਸ ਸਟੈਂਡ ਬਾਹਰ ਕੱਢਣਾ ਹੈ।
ਠੀਕ ਹੈ ਜੀ। ਅੱਛਾ ਜੀ,
ਪਰ ਜਿਹੜੇ ਐਜੀਟੇਸ਼ਨ ਕਰ ਰਹੇ ਆ ਲੋਕ, ਉਹ ਸਿੱਧਾ ਸਿੱਧਾ ਪ੍ਰਸ਼ਾਸਨ ਤੇ ਬਲੇਮ ਲਾਉਂਦੇ ਆ ਵੀ ਪ੍ਰਸ਼ਾਸਨ ਧੱਕੇ ਨਾਲ ਲਿਜਾ ਰਿਹਾ।
ਮੈਂ ਕੋਈ ਗੱਲ ਨਹੀਂ, ਚੈੱਕ ਕਰ ਲਾਂਗੇ। ਤੁਸੀਂ ਲਿਆ ਤਾ ਪੀਏ ਸਾਹਿਬ, ਮੈਨੂੰ ਦੱਸ ਦਿਓ ਜਿਹੜੇ ਜਿਹੜੇ ਮੁੱਦੇ ਹੈਗੇ ਨੇ ਬੱਸ ਸਟੈਂਡ ਵਾਲਾ। ਕੋਈ ਗੱਲ ਨਹੀਂ ਬਜ਼ੁਰਗੋ, ਮੈਂ ਦੇਖ ਲੈਂਦਾ। ਹੋਰ ਦੱਸੋ ਜੀ।
ਪ੍ਰਾਇਓਰਟੀ ਕੀ ਰਹਿਣਗੀਆਂ ਸਰ ਤੁਹਾਡੀਆਂ?
ਦੇਖੋ, ਜਿਹੜੀਆਂ ਪ੍ਰਾਇਓਰਟੀਜ਼ ਹੁੰਦੀਆਂ ਨੇ, ਮੈਂ ਤਾਂ ਇਹੀ ਕਹਾਂਗਾ ਹਰ ਇੰਸਟੀਚਿਊਸ਼ਨ ਜਿਹੜੀ ਹੁੰਦੀ ਆ, ਕੋਈ ਵੀ ਜ਼ਿਲ੍ਹਾ ਹੈ ਜਾਂ ਕੋਈ ਵੀ ਪ੍ਰਸ਼ਾਸਕ ਉੱਥੇ ਆਉਂਦਾ ਹੈ, ਤਾਂ ਮੇਨ ਜਿਹੜਾ ਮੁੱਦਾ ਹੁੰਦਾ, ਐਜ਼ ਏ ਮੈਂ ਜੇ ਜਾਤੀ ਤੌਰ 'ਤੇ ਸੋਚਾਂ ਤਾਂ ਸਭ ਤੋਂ ਜਿਹੜੀ ਮੇਰੀ ਪ੍ਰਾਇਓਰਟੀਜ਼ ਰਹਿਣਗੀਆਂ, ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਸਹੂਲਤਾਂ ਨੇ, ਜਿਹੜੀ ਆਮ ਪਬਲਿਕ ਸਾਡੇ ਤੋਂ ਐਕਸਪੈਕਟ ਕਰਦੀ ਹੈ, ਉਹ ਅਸੀਂ ਸਹੂਲਤਾਂ ਨੂੰ ਪਹਿਲਾਂ ਦੱਸਿਆ ਜੀ, ਹੋ ਸਕਦਾ ਤਾਂ ਅਸੀਂ ਤੁਰੰਤ ਹੱਲ ਕਰਾਂਗੇ, ਤੇ ਬਾਈ ਚਾਂਸ ਸਾਡੇ ਵੱਸ ਤੋਂ ਬਾਹਰ ਹੁੰਦੀ ਹੋਈ ਤਾਂ ਅਸੀਂ ਹੈੱਡ ਆਫਿਸ ਨਾਲ ਤਾਲਮੇਲ ਕਰਕੇ ਸਹੂਲਤਾਂ ਅਸੀਂ ਵਧੀਆ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ। ਦੂਜਾ ਜਿਹੜਾ ਸਾਡੀ ਪ੍ਰਾਇਓਰਟੀ ਆ, ਉਹ ਹੋਏਗੀ ਸਫਾਈ, ਸ਼ਹਿਰ ਦੀ ਸਫਾਈ। ਸਾਡੇ ਜਿੰਨੇ ਸਾਡੇ ਸ਼ਹਿਰ ਪੈਂਦੇ ਨੇ ਬਠਿੰਡੇ ਜ਼ਿਲ੍ਹੇ ਦੇ, ਉਹਨਾਂ ਦੀ ਸੈਨੀਟੇਸ਼ਨ, ਉਹਨਾਂ ਦੀ ਸਫਾਈ, ਉਹ ਸਾਡਾ ਇੱਕ ਹੋਰ ਪ੍ਰਾਇਓਰਟੀ ਰਹੂਗੀ। ਫਿਰ ਉਸ ਤੋਂ ਅਗਲੀ ਜੇ ਪ੍ਰਾਇਓਰਟੀ ਦੇਖੀਏ ਤਾਂ ਲੋਕਾਂ ਦੀ ਸਿਹਤ ਦਾ ਖਿਆਲ ਰੱਖਣਾ, ਜਿਹੜੀਆਂ ਆਮ ਵਿਅਕਤੀ ਜਿਹੜਾ ਹੈਗਾ, ਜਿਹੜਾ ਕਿ ਮਹਿੰਗੇ ਇਲਾਜ ਨਹੀਂ ਕਰਾ ਸਕਦਾ ਜਾਂ ਜਿਹਦੀ ਪਹੁੰਚ ਤੋਂ ਬਾਹਰ ਹੋਵੇ, ਕੋਸ਼ਿਸ਼ ਕਰਾਂਗੇ ਵੀ ਸਰਕਾਰੀ ਜਿਹੜੇ ਸਾਡੇ ਹਸਪਤਾਲ ਨੇ ਜਾਂ ਹੋਰ ਨੇ, ਕੋਈ ਕਮੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਦੂਰ ਕਰਨ ਦੀ। ਤੇ ਅਗਲਾ ਜਿਹੜਾ ਪ੍ਰਾਇਓਰਟੀ ਸਾਡੇ ਬੱਚਿਆਂ ਦੀ ਪੜ੍ਹਾਈ ਹੈ, ਸਕੂਲ ਨੇ। ਸਕੂਲਾਂ ਦੇ ਵਿੱਚ ਪਿੱਛੇ ਬਹੁਤ, ਮੈਂ ਸਕੂਲ ਐਜੂਕੇਸ਼ਨ ਦੇ ਵਿੱਚੋਂ ਆਇਆ, ਪੂਰੇ ਇੰਡੀਆ ਦੇ ਵਿੱਚ ਸਾਡਾ ਪੰਜਾਬ ਪਹਿਲੇ ਨੰਬਰ 'ਤੇ ਆਇਆ। ਸਕੂਲਾਂ ਦੀ ਬਾਊਂਡਰੀ ਵਾਲ, ਉਹਨਾਂ ਦੇ ਬਾਥਰੂਮ, ਉਹਨਾਂ ਦੇ ਕਮਰੇ ਅਤੇ ਬਹੁਤ ਥਾਵਾਂ ਤੇ ਪੂਰਤੀ ਪੂਰਤੀ ਹੋ ਗਈ ਹੈ, ਜਿੱਥੇ ਰਹਿ ਗਈ ਹੈ ਉਹ ਵੀ ਸਾਡਾ ਜਿਹੜਾ ਟੀਚਾ ਹੈਗਾ ਪੂਰਾ ਕਰਾਂਗੇ। ਵੀ ਅਗਲਾ ਜੇ ਪ੍ਰਾਇਓਰਟੀ ਦੇਖੀਏ ਤਾਂ ਬੱਚਿਆਂ ਦੀ ਸਿਹਤ ਹੈ, ਬੱਚਿਆਂ ਦੀ ਰੈਦਰ ਸਾਰੇ ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਨਿਵਾਸੀ ਨੇ, ਉਹਨਾਂ ਦੀ ਸਿਹਤ ਬਾਰੇ, ਖੇਡਾਂ ਬਾਰੇ, ਸਪੋਰਟਸ ਹੈ। ਅਸੀਂ ਪਹਿਲਾਂ ਮੁਹਿੰਮ ਚਲਾਈ ਸੀ ਫਿਰੋਜ਼ਪੁਰ ਵਿਖੇ, ਖੇਡ ਮੈਦਾਨ ਹਰ ਪਿੰਡ ਦੀ ਪਛਾਣ ਜਾਂ ਇੱਕ ਪਿੰਡ ਇੱਕ ਮੈਦਾਨ। ਅਸੀਂ ਕੋਸ਼ਿਸ਼ ਕਰਾਂਗੇ ਵੀ ਹਰ ਪਿੰਡ ਦੇ ਵਿੱਚ ਇੱਕ ਗਰਾਊਂਡ ਹੋਵੇ।
ਅਗਲਾ ਸੀਜ਼ਨ ਜਿਹੜਾ ਪੈਡੀ ਦਾ, ਹਰ ਵਾਰੀ ਪ੍ਰੋਬਲਮ ਆਉਂਦੀ ਹੈ।
ਹਾਂਜੀ ਹਾਂ।
ਫਿਰ ਉਸ ਤੋਂ ਬਾਅਦ ਉਹ ਜਿਹੜਾ ਅੱਗ ਲਾ ਕੇ ਜਿਹੜਾ
ਹਾਂਜੀ ਹਾਂ। ਸਟਬਲ ਬਰਨਿੰਗ ਦੀ, ਹਾਂਜੀ।
ਤਾਂ ਉਦੋਂ ਅਸੀਂ ਕਿਵੇਂ ਜਿਹੜਾ ਸੋਲਵ ਕਰਾਂਗੇ? ਪਿਛਲੇ ਸਭ ਨੇ ਬਹੁਤ ਲੰਬਾ ਸੰਘਰਸ਼ ਕੀਤਾ ਇਸ ਮਾਮਲੇ ਨੂੰ, ਲੇਕਿਨ ਉਦੋਂ ਵੀ ਕੋਈ
ਦੇਖੋ, ਉਹੀ ਫਿਰ ਪੁਰਾਣਾ ਐਕਸਪੀਰੀਅੰਸ ਤੁਹਾਨੂੰ ਅੱਗੇ ਕੰਮ ਆਉਂਦਾ ਹੁੰਦਾ। ਬਾਈ ਚਾਂਸ ਤੁਸੀਂ ਗੱਲ ਛੇੜ ਲਈ, ਮਤਲਬ ਮੋਬਾਈਲ। ਫਿਰੋਜ਼ਪੁਰ ਦੇ ਵਿੱਚ ਅਸੀਂ ਪਿਛਲੇ ਦੋ ਸਾਲ, ਮੈਂ ਦੋ ਸੀਜ਼ਨ ਉੱਥੇ ਕੱਟ ਕੇ ਆਇਆ, ਅਸੀਂ ਸੱਤਰ ਪਰਸੈਂਟ ਜਿਹੜੀ ਆ ਉਹ ਸਟਬਲ ਬਰਨਿੰਗ ਨੂੰ ਘੱਟ ਦਿੱਤਾ। ਉਹ ਇਕੱਲਾ ਡੀਸੀ ਨਹੀਂ ਕਰ ਸਕਦਾ, ਉਹਦੇ 'ਚ ਤੁਹਾਡੇ ਸਾਰਿਆਂ ਦਾ ਸਾਥ ਲਿਆ ਅਸੀਂ।